ਦੋਸਤੋ, ਆਪਣੀ ਅੱਜ ਦੀ ਗੱਲਬਾਤ ਦਾ ਵਿਸ਼ਾ ਹੈ, ਸਿੱਖੀ ਨੂੰ ਕਿਸੇ ਦੂਸਰੇ ਤੋਂ ਨਹੀਂ ਸਗੋਂ ਆਪਣਿਆਂ ਤੋਂ ਹੀ ਖਤਰਾ ਹੈ। ਇਤਿਹਾਸ ਗਵਾਹ ਹੈ ਕਿ ਬਾਬਾ ਨਾਨਕ ਜੀ ਤੋਂ ਲੈ ਕੇ ਸਾਡੇ ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਗੋਬਿੰਦ ਸਿੰਘ ਜੀ ਤੱਕ ਜੇਕਰ ਉਹਨਾਂ ਨੂੰ ਕੋਈ ਨੁਕਸਾਨ ਪਹੁੰਚਾਉਣ ਦਾ ਕੰਮ ਕੀਤਾ ਹੈ, ਤਾਂ ਉਸ ਨੁਕਸਾਨ ਦੀ ਸ਼ੁਰੂਆਤ ਵਿੱਚ ਆਪਣਿਆਂ ਦਾ ਹੀ ਹੱਥ ਰਿਹਾ ਹੈ। ਪਹਿਲੀ ਪਾਤਸ਼ਾਹੀ ਪਾਤਸ਼ਾਹੀ ਤੋਂ ਲੈ ਕੇ ਅੱਠਵੀਂ ਪਾਤਸ਼ਾਹੀ ਤੱਕ ਜਿਸ ਕਿਸੇ ਨੂੰ ਵੀ ਆਪਣੇ ਪਿਤਾ ਜੀ ਕੋਲੋਂ ਗੱਦੀ ਨਹੀਂ ਮਿਲੀ ਜਾਂ ਸਾਡੇ ਗੁਰੂ ਸਾਹਿਬਾਨਾਂ ਨੇ ਆਪਣੇ ਕਿਸੇ ਵੱਡੇ ਪੁੱਤਰ ਦੀ ਥਾਂ ਛੋਟੇ ਪੁੱਤਰ ਨੂੰ ਗੱਦੀ ਦੇ ਯੋਗ ਸਮਝ ਕੇ ਗੱਦੀ ਦੇ ਦਿੱਤੀ, ਤਾਂ ਦੂਸਰੇ ਪੁੱਤਰ ਆਪਣੇ ਗੱਦੀ ਨਸ਼ੀਨ ਭਰਾ ਜਾਂ ਪਿਤਾ ਜੀ ਦੇ ਦੁਸ਼ਮਣ ਬਣ ਗਏ ਅਤੇ ਇਹਨਾਂ ਸਾਰੇ ਹੀ ਗੱਦੀ ਤੋਂ ਵਾਂਝੇ ਰਹਿ ਗਏ ਲੋਕਾਂ ਨੇ ਇੱਕ ਵੱਖਰਾ ਗਰੁੱਪ ਬਣਾ ਲਿਆ ਅਤੇ ਆਪਣਾ ਵੱਖਰਾ ਧਰਮ ਪ੍ਰਚਾਰ ਸ਼ੁਰੂ ਕਰ ਦਿੱਤਾ। ਜੇਕਰ ਆਪਾਂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਇਤਿਹਾਸ ਪੜ੍ਹੀਏ ਤਾਂ ਪਤਾ ਲੱਗਦਾ ਹੈ ਕਿ ਉਹਨਾਂ ਦੇ ਆਪਣੇ ਹੀ ਸਾਥੀਆਂ ਨੇ ਅੰਦਰ ਖਾਤੇ ਮੁਗਲਾਂ ਦਾ ਸਾਥ ਦਿੱਤਾ ਅਤੇ ਅਖੀਰ ਉਹਨਾਂ ਨੂੰ ਆਪਣਾ ਸਾਰਾ ਪਰਿਵਾਰ ਸ਼ਹੀਦ ਕਰਵਾਉਣਾ ਪਿਆ। ਸਾਰਾ ਪਰਿਵਾਰ ਸ਼ਹੀਦ ਕਰਵਾਉਣ ਤੋਂ ਬਾਅਦ ਉਹ ਦੱਖਣ ਵਿੱਚ ਸ੍ਰੀ ਨੰਦੇੜ ਸਾਹਿਬ ਵਿਖੇ ਉਹਨਾਂ ਨੂੰ ਜਾਣਾ ਪਿਆ, ਪਰ ਫਿਰ ਵੀ ਸਿੱਖੀ ਦੇ ਗੱਦਾਰਾਂ ਨੇ ਉਹਨਾਂ ਦਾ ਨੰਦੇੜ ਸਾਹਿਬ ਤੱਕ ਵੀ ਪਿੱਛਾ ਕਰਕੇ ਕਿਸੇ ਪਠਾਨ ਤੋਂ ਉਹਨਾਂ ਦੇ ਛੁਰਾ ਮਰਵਾ ਦਿੱਤਾ, ਜਿਹੜਾ ਕਿ ਉਹ ਜ਼ਖਮ ਦਾ ਦੁੱਖ ਨਾ ਸਹਾਰਦੇ ਹੋਏ ਉਹ ਉਹਨਾਂ ਨੂੰ ਆਪਣੀ ਜਾਨ ਗਵਾਉਣੀ ਪਈ ਅਤੇ ਉਹ ਸ਼ਹੀਦ ਹੋ ਗਏ। ਦੋਸਤੋ, ਅੱਜ ਦੇ ਸਮੇਂ ਵਿੱਚ ਵੀ ਜੇਕਰ ਸਿੱਖੀ ਨੂੰ ਖਤਰਾ ਹੈ ਤਾਂ ਉਹ ਆਪਣਿਆਂ ਤੋਂ ਹੀ ਹੈ। ਅੱਜ ਵੀ ਜੋ ਦੇਖਣ ਵਿੱਚ ਸਿੱਖ ਲੱਗਦੇ ਹਨ ਅਤੇ ਉਹ ਦਿਖਾਵਾ ਵੀ ਇਸ ਤਰ੍ਹਾਂ ਕਰ ਰਹੇ ਹਨ ਜਿਵੇਂ ਸਿੱਖੀ ਸਿਰਫ ਉਹਨਾਂ ਦੇ ਉਹਨਾਂ ਕਰਕੇ ਹੀ ਬਚੀ ਹੈ, ਪਰ ਉਹ ਸਿੱਖੀ ਦੇ ਅੰਦਰ ਜ਼ਹਿਰ ਭਰ ਰਹੇ ਹਨ। ਉਹ ਬਹੁਤ ਸਾਰੇ ਅਜਿਹੇ ਗ੍ਰੰਥਾਂ ਨੂੰ ਪ੍ਰਮੋਟ ਕਰ ਰਹੇ ਹਨ ਜਿਹੜੇ ਸਿੱਖੀ ਸਿਧਾਂਤਾਂ ਦੇ ਬਿਲਕੁਲ ਉਲਟ ਭੁਗਤ ਭੁਗਤ ਰਹੇ ਹਨ, ਕਿਉਂਕਿ ਪੈਸੇ ਦੇ ਲਾਲਚ ਨੇ ਉਹਨਾਂ ਨੂੰ ਅੰਨ੍ਹਾ ਕਰ ਦਿੱਤਾ ਹੈ।
ਉਹਨਾਂ ਨੂੰ ਸਭ ਕੁਝ ਪਤਾ ਹੋਣ ਦੇ ਬਾਵਜੂਦ ਵੀ ਉਹ ਲੋਕਾਂ ਨੂੰ ਗੁਰੂ ਸਾਹਿਬਾਨਾਂ ਦਾ ਨਾਂ ਵਰਤ ਕੇ ਝੂਠੀਆਂ ਕਹਾਣੀਆਂ ਸੁਣਾ ਰਹੇ ਹਨ। ਸਾਨੂੰ ਸਾਰਿਆਂ ਨੂੰ ਪਤਾ ਹੈ ਕਿ ਸਾਡੀ ਗੁਰਬਾਣੀ ਕਿਸੇ ਵੀ ਚਮਤਕਾਰ ਨੂੰ ਨਹੀਂ ਮੰਨਦੀ, ਪਰ ਇਹਨਾਂ ਲੋਕਾਂ ਨੇ ਬਾਬਾ ਨਾਨਕ ਜੀ ਤੋਂ ਕਿੱਕਰਾਂ ਨੂੰ ਲੱਡੂ ਅਤੇ ਜਲੇਬੀਆਂ ਵੀ ਚੜ੍ਹਵਾ ਦਿੱਤੀਆਂ। ਤੀਸਰੇ ਪਾਤਸ਼ਾਹ ਅਮਰਦਾਸ ਜੀ ਤੋਂ ਤੇਈਏ ਤਾਪ ਨੂੰ ਪਿੰਜਰੇ ਵਿੱਚ ਬੰਦ ਕਰਵਾ ਦਿੱਤਾ ਹੈ। ਦਸਵੇਂ ਪਾਤਸ਼ਾਹ ਜੀ ਦੇ ਪਿਸ਼ਾਬ ਨੂੰ ਸੋਨੇ ਵਿੱਚ ਬਦਲ ਦਿੱਤਾ ਹੈ। ਲੋਕਾਂ ਨੂੰ ਕਰਾਮਾਤਾਂ ਵਾਲੀਆਂ ਝੂਠੀਆਂ ਕਹਾਣੀਆਂ ਸੁਣਾ ਸੁਣਾ ਕੇ ਗੁਰਬਾਣੀ ਨਾਲੋਂ ਤੋੜਿਆ ਜਾ ਰਿਹਾ ਹੈ। ਇਹਨਾਂ ਧਰਮ ਦੇ ਠੇਕੇਦਾਰਾਂ ਨੇ ਸਿੱਖੀ ਨੂੰ ਕੁਰਾਹੇ ਪਾ ਰੱਖਿਆ ਹੈ। ਵਾਰ-ਵਾਰ ਝੂਠੀਆਂ ਕਹਾਣੀਆਂ ਸੁਣਾ ਸੁਣਾ ਕੇ ਲੋਕਾਂ ਦੇ ਮਨਾਂ ਵਿੱਚ ਇਹ ਗੱਲਾਂ ਪੱਕੀਆਂ ਕਰ ਦਿੱਤੀਆਂ ਹਨ। ਇਹ ਝੂਠੀਆਂ ਕਹਾਣੀਆਂ ਲੋਕਾਂ ਦੇ ਖੂਨ ਦਾ ਹਿੱਸਾ ਬਣ ਚੁੱਕੀਆਂ ਹਨ। ਜੇਕਰ ਕੋਈ ਆਦਮੀ ਹਿੰਮਤ ਕਰਕੇ ਸੱਚ ਨੂੰ ਉਜਾਗਰ ਕਰਨ ਦੀ ਕੋਸ਼ਿਸ਼ ਕਰਦਾ ਹੈ ਤਾਂ ਲੋਕ ਉਸ ਦਾ ਸਿਰ ਪਾੜਨ ਨੂੰ ਤਿਆਰ ਹੋ ਜਾਂਦੇ ਹਨ, ਕਿਉਂਕਿ ਉਹਨਾਂ ਨੂੰ ਸੱਚ ਝੂਠ ਵਰਗਾ ਲੱਗਦਾ ਹੈ, ਪਰ ਕਥਾਵਾਚਕ ਦੀਆਂ ਵਾਚਕਾਂ ਦੀਆਂ ਝੂਠੀਆਂ ਕਹਾਣੀਆਂ ਬਿਲਕੁਲ ਸੱਚੀਆਂ ਲੱਗਦੀਆਂ ਹਨ। ਸੋ ਅਖੀਰ ਵਿੱਚ ਮੈਂ ਸਾਡੇ ਸਿੱਖ ਭਰਾਵਾਂ ਨੂੰ ਇਹੋ ਬੇਨਤੀ ਕਰਾਂਗਾ ਕਿ ਤੁਸੀਂ ਆਪ ਖੁਦ ਗੁਰਬਾਣੀ ਪੜ੍ਹੋ, ਸਮਝੋ ਅਤੇ ਉਸ ਗੁਰਬਾਣੀ ਵਿਚਲੇ ਗਿਆਨ ਮੁਤਾਬਕ ਆਪਣੀ ਜ਼ਿੰਦਗੀ ਬਤੀਤ ਕਰੋ। ਜਦ ਤੁਸੀਂ ਖੁਦ ਗੁਰਬਾਣੀ ਨੂੰ ਸਮਝ ਕੇ ਪੜ੍ਹੋਗੇ ਤਾਂ ਤੁਹਾਨੂੰ ਪਤਾ ਲੱਗੇਗਾ ਕਿ ਸਾਡੀ ਗੁਰਬਾਣੀ ਕਿਸੇ ਵੀ ਪਖੰਡਵਾਦ ਨੂੰ ਨਹੀਂ ਮੰਨਦੀ ਅਤੇ ਨਾ ਹੀ ਕਿਸੇ ਚਮਤਕਾਰ ਨੂੰ ਮੰਨਦੀ ਹੈ। ਅਫਸੋਸ ਕਿ ਅਸੀਂ ਸਿੱਖ ਭਰਾ ਆਪਣੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਨੇੜੇ ਹੀ ਨਹੀਂ ਲੱਗਦੇ ਅਤੇ ਦੂਰੋਂ ਦੂਰੋਂ ਮੱਥਾ ਟੇਕ ਕੇ, ਦੇਗ ਛਕ ਕੇ ਅਤੇ ਲੰਗਰ ਛਕ ਕੇ ਘਰੇ ਵਾਪਸ ਆ ਜਾਂਦੇ ਹਾਂ। ਜੇਕਰ ਅਸੀਂ ਗੁਰਬਾਣੀ ਨੂੰ ਖੁਦ ਸਮਝ ਕੇ ਪੜ੍ਹਾਂਗੇ ਤਾਂ ਸਾਨੂੰ ਕੋਈ ਵੀ, ਚਾਹੇ ਉਹ ਆਪਣਾ ਹੋਵੇ ਚਾਹੇ ਬੇਗਾਨਾ ਹੋਵੇ, ਸਾਨੂੰ ਕੋਈ ਵੀ ਆਪਣੇ ਰਸਤੇ ਤੋਂ ਨਹੀਂ ਭਟਕਾ ਸਕਦਾ, ਜਿਸ ਨਾਲ ਸਾਡੀ ਸਿੱਖੀ ਵੀ ਬਚੀ ਰਹੇਗੀ ਅਤੇ ਅਸੀਂ ਲੁਟੇਰਿਆਂ ਦੀ ਠੱਗੀ ਤੋਂ ਵੀ ਬਚੇ ਰਵਾਂਗੇ। ਸੋ ਜੇਕਰ ਆਪ ਜੀ ਨੂੰ ਮੇਰੇ ਇਹ ਵਿਚਾਰ ਚੰਗੇ ਲੱਗਣ ਤਾਂ ਮੇਰੀ ਵੀਡੀਓ ਨੂੰ ਲਾਈਕ, subscribe ਅਤੇ ਅੱਗੇ ਸ਼ੇਅਰ ਜ਼ਰੂਰ ਕਰ ਦੇਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।